ਸਤਿ ਸ਼੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA। POSU-NAMA ਯਾਨੀ ਕਿ POWEROFSOCIALUNITY। POSU-NAMA channel ਵੱਲੋਂ ਪਿਛਲੇ ਹਫਤੇ ਇੱਕ ਵੀਡੀਓ ਕੀਤੀ ਗਈ ਸੀ, ਜਿਸ ਵਿੱਚ ਭਿਖਾਰੀਆਂ ਨੂੰ ਲੈ ਕੇ, ਉਹ ਭਿਖਾਰੀ ਜਿਹੜੇ ਕਿ ਆਏ ਦਿਨ ਚੌਂਕਾਂ ਦੇ ਵਿੱਚ ਜਾਂ ਚੌਰਸਤਿਆਂ ਦੇ ਉੱਪਰ ਆਪਾਂ ਨੂੰ ਵੇਖਣ ਨੂੰ ਮਿਲਦੇ ਨੇ ਔਰ ਬਹੁਤ ਸਾਰੀਆਂ ਲੇਡੀਜ਼ ਇਹੋ ਜਿਹੀਆਂ ਨੇ ਜਿਨ੍ਹਾਂ ਦੀ ਗੋਦੀ ਦੇ ਵਿੱਚ ਬੱਚੇ ਵੀ ਚੁੱਕੇ ਹੁੰਦੇ ਨੇ। POSU-NAMA ਚੈਨਲ ਵੱਲੋਂ ਗੱਲਬਾਤ ਕੀਤੀ ਗਈ ਸੀ ਕਿ ਆਖਰ ਇਹ ਲੋਕ ਕੌਣ ਨੇ, ਕਿੱਥੋਂ ਆਏ ਨੇ ਔਰ ਇਸ ਟਾਈਮ ਕਿੱਥੇ ਰਹਿ ਰਹੇ ਨੇ, ਇਹਨਾਂ ਦਾ ਪਿਛੋਕੜ ਕੀ ਹੈ। ਤਾਂ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦਿਆਂ ਦੇਖੋ, ਖੁਦਾ ਨਾ ਖਾਸਤਾ ਉਸ ਤੋਂ ਬਾਅਦ ਇੱਕ ਦੋ ਦਿਨਾਂ ਬਾਅਦ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਵੱਲੋਂ ਮਤਲਬ ਇੱਕ ਕਦਮ ਚੱਕਿਆ ਗਿਆ। ਉਹ ਕਦਮ ਜਿਹੜਾ DNA ਦਾ ਟੈਸਟ ਹੈ ਕਿ ਇਹਨਾਂ ਭਿਖਾਰੀਆਂ ਦਾ DNA ਹੋਏਗਾ ਔਰ ਉਹ ਭਿਖਾਰੀਆਂ ਦੀ ਗੋਦ ਵਿੱਚ ਚੁੱਕੇ ਹੋਏ ਬੱਚਿਆਂ ਦਾ ਵੀ DNA ਹੋ ਸਕਦਾ ਹੈ। ਲੇਕਿਨ ਇਸ ਦੇ ਤਾਰ ਕਿਤੇ ਨਾ ਕਿਤੇ ਕਿਡਨੈਪਿੰਗ ਦੇ ਨਾਲ ਵੀ ਜੁੜੇ ਹੋ ਸਕਦੇ ਨੇ। ਬਹੁਤ ਸਾਰੇ ਬੱਚੇ ਲੋਕਾਂ ਦੇ ਜਿਹੜੇ ਨੇ ਉਹ ਬਕਾਇਦਾ ਤੌਰ ਤੇ ਤੁਸੀਂ ਦੇਖਦੇ ਹੋ ਕਿ ਉਹ ਚੁੱਕੇ ਜਾਂਦੇ ਨੇ, ਮਿਸ ਹੋ ਜਾਂਦੇ ਨੇ। ਉਸ ਤੋਂ ਬਾਅਦ ਕਿਸ ਤਰ੍ਹਾਂ ਹੜਕੰਪ ਮਚਦਾ ਹੈ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਲੇਕਿਨ ਹੁਣ ਪੰਜਾਬ ਦੇ ਵਿੱਚ ਜਿੰਨੇ ਵੀ ਭਿਖਾਰੀ ਨੇ, ਜਦੋਂ ਆਪਣੀ ਗੱਡੀ ਚੌਂਕ ਦੇ ਉੱਪਰ ਰੁਕਦੀ ਹੈ ਤੇ ਤੁਸੀਂ ਵੇਖਦੇ ਹੋ ਕਿ ਭਿਖਾਰੀ ਜਿਹੜੇ ਉਹ ਸ਼ੀਸ਼ੇ ਖੜਕਾਉਂਦੇ ਨੇ ਔਰ ਸ਼ੀਸ਼ਾ ਖੜਕਾ ਕੇ ਕੁਛ ਨਾ ਕੁਛ ਮੰਗਦੇ ਨੇ। ਔਰ ਇੰਨੀ ਧੁੱਪ ਦੇ ਵਿੱਚ, ਬਰਸਾਤ ਦੇ ਦਿਨਾਂ ਦੇ ਵਿੱਚ ਗੋਦੀ ਚੱਕਿਆ ਹੋਇਆ ਬੱਚਾ ਜਿਹੜਾ ਉਹ ਮਤਲਬ ਮਾਸੂਮ ਜਿਹਾ ਬੱਚਾ, ਆਖਰ ਉਹ ਬੱਚੇ ਦਾ ਬਾਪ ਕੌਣ ਹੋ ਸਕਦਾ ਹੈ? ਉਸ ਬੱਚੇ ਨੂੰ ਜੇ ਪੈਦਾ ਕੀਤਾ ਹੈ ਤਾਂ ਕੀ ਬਾਪ ਦੀ ਡਿਊਟੀ ਨਹੀਂ ਬਣਦੀ ਉਸ ਬੱਚੇ ਦਾ ਪੇਟ ਪਾਲਣਾ, ਆਪਣੇ ਪਰਿਵਾਰ ਦਾ ਪੇਟ ਪਾਲਣਾ? ਇਹ ਲੋਕ ਮੰਗਦੇ ਕਿਉਂ ਨੇ? ਇਹ ਕਿੱਥੋਂ ਆਏ ਨੇ ਔਰ ਕਿੱਥੇ ਰਹਿ ਰਹੇ ਨੇ? ਕੀ ਪ੍ਰਸ਼ਾਸਨ ਦੀਆਂ ਨਜ਼ਰਾਂ ਦੇ ਵਿੱਚ ਰਹਿ ਰਹੇ ਨੇ? ਇਹ ਸਾਰਾ ਹੀ ਕੁਝ ਜਿਹੜਾ ਮੈਂ ਉਸ ਐਪੀਸੋਡ ਦੇ ਵਿੱਚ ਕੀਤਾ ਸੀ। ਲੇਕਿਨ ਅੱਜ ਜਿਹੜਾ ਇੱਕ ਬਹੁਤ ਵੱਡੀ ਖਬਰ ਹੈ ਔਰ ਪੰਜਾਬ 'ਚ ਹੁਣ ਭਿਖਾਰੀਆਂ ਦੇ ਹੋਣਗੇ DNA test. ਇਹ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਇੱਕ ਬਹੁਤ ਵੱਡੀ ਜਿਹੜੀ ਪਹਿਲ ਕਦਮੀ ਹੈ, ਕਿਉਂਕਿ ਭਿਖਾਰੀਆਂ ਦੀ ਆਇਡੈਂਟੀਫਿਕੇਸ਼ਨ ਬਹੁਤ ਜ਼ਰੂਰੀ ਹੈ। ਹੁਣ ਭਿਖਾਰੀਆਂ ਦੇ ਵਿੱਚ ਹਫੜਾ ਦਫੜੀ ਮਚੀ ਹੋਈ ਹੈ, ਕੋਈ ਕਿਸੇ ਪਾਸੇ ਜਾ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ। ਖਾਸ ਕਰਕੇ ਅੰਮ੍ਰਿਤਸਰ ਸ਼ਹਿਰ, ਅੰਮ੍ਰਿਤਸਰ ਜਿਸ ਨੂੰ ਆਪਾਂ ਗੁਰੂ ਕੀ ਨਗਰੀ ਵੀ ਕਹਿੰਦੇ ਆ, ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਜ਼ਿਕਰ ਆਉਂਦੇ ਸਾਰ ਹੀ ਇੱਕ ਅਜਿਹਾ ਧਾਰਮਿਕ ਸਥਾਨ ਸਾਡੀਆਂ ਨਜ਼ਰਾਂ ਦੇ ਸਾਹਮਣੇ ਆਉਂਦਾ ਹੈ, ਜਿੱਥੇ ਪੂਰੀ ਮਤਲਬ ਕਹਿ ਸਕਦੇ ਕਿ ਦੁਨੀਆ, ਪੂਰਾ ਸੰਸਾਰ ਜਿਹੜਾ ਆ ਕੇ ਝੁਕਦਾ ਹੈ। ਔਰ ਉੱਥੇ ਜਦੋਂ ਗੱਡੀ ਰੁਕਦੀ ਹੈ ਚੌਂਕਾਂ ਦੇ ਉੱਪਰ, ਛੋਟੇ-ਛੋਟੇ ਬੱਚੇ ਜਿਹੜੇ ਨੇ ਔਰ ਮਤਲਬ ਬੱਚੇ ਵੀ ਭੀਖ ਮੰਗਦੇ ਨੇ ਔਰ ਗੋਦੀ ਵਿੱਚ ਚੱਕੀਆਂ ਹੋਈਆਂ ਬੱਚੀਆਂ, ਬੱਚੇ ਜਿਹੜੇ ਹੈ ਉਹ ਵੀ, ਜਿਹੜੀਆਂ ਮਾਤਾਵਾਂ ਨੇ ਉਹਨਾਂ ਦੀਆਂ, ਉਹ ਵੀ ਭੀਖ ਮੰਗਦੀਆਂ ਨੇ। ਔਰ ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਦੋਸਤੋ ਕਿ ਕਿਤੇ ਨਾ ਕਿਤੇ ਇਸ ਚੀਜ਼ ਦੀ ਆਇਡੈਂਟੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਇਹ ਲੋਕ ਜਿਹੜੇ ਇੰਨੇ ਵੱਧ ਰਹੇ ਨੇ ਦਿਨੋਂ ਦਿਨ, ਭਿਖਾਰੀ ਜਿਹੜੇ ਵੱਧ ਰਹੇ ਨੇ, ਇਹ ਕੌਣ ਨੇ, ਕਿੱਥੋਂ ਆਏ ਨੇ, ਇਹਨਾਂ ਦਾ ਪੂਰਾ ਵੇਰਵਾ ਜਿਹੜਾ ਹੈ ਉਹ ਪ੍ਰਸ਼ਾਸਨ ਦੇ ਕੋਲ ਹੋਣਾ ਚਾਹੀਦਾ ਹੈ। ਮੈਂ ਤਾਂ ਦੱਸ ਦਿਆਂ ਕਿ ਅੰਮ੍ਰਿਤਸਰ ਸਾਹਿਬ ਦੇ ਵਿੱਚ ਜਿਹੜੀ ਡੀਐਨਏ ਦੀ ਪ੍ਰਕਿਰਿਆ ਹੈ ਉਹ ਸ਼ੁਰੂ ਹੋ ਚੁੱਕੀ ਹੈ। ਮੈਂ ਇੱਥੇ ਵੀ ਦੱਸ ਦਿਆਂ ਕਿ ਭਿਖਾਰੀਆਂ ਨੂੰ ਜਿਹੜਾ ਬਕਾਇਦਾ ਤੌਰ ਤੇ ਜਿਹੜਾ ਇਕੱਠੇ ਕੀਤਾ ਜਾ ਰਿਹਾ, ਉਸ ਦਾ ਡੀਐਨਏ ਟੈਸਟ ਕੀਤਾ ਜਾ ਰਿਹਾ। ਇਹ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਭੀਖ ਮੰਗ ਰਹੇ ਬੱਚਿਆਂ ਨੂੰ ਟੈਸਟ ਲਈ ਕੀਤਾ ਜਾ ਰਿਹਾ ਹੈ ਰੈਸਕਿਊ, ਰੈਸਕਿਊ ਕੀਤਾ ਜਾ ਰਿਹਾ ਉਹਨਾਂ ਲੋਕਾਂ ਨੂੰ ਪੁੱਛਗਿੱਛ ਵਾਸਤੇ, ਔਰ ਬੱਚਿਆਂ ਦੇ ਮਾਤਾ-ਪਿਤਾ ਦਾ ਵੀ ਕਰਵਾਇਆ ਜਾ ਰਿਹਾ ਡੀਐਨਏ ਟੈਸਟ ਜਿਹੜਾ ਹੈ। ਕਿੱਡਾ ਵੱਡਾ ਸਰਕਾਰ ਦਾ ਇਹ ਕਦਮ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਪੰਜਾਬ ਸਰਕਾਰ ਦੇ ਸਾਰੇ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਦਿੱਤੇ ਗਏ ਨੇ ਆਦੇਸ਼। ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ, ਹਰ ਇੱਕ ਡੀਸੀ ਨੂੰ ਇਹ ਆਦੇਸ਼ ਦਿੱਤੇ ਗਏ ਨੇ ਕਿ ਤੁਹਾਡੇ ਡਿਸਟ੍ਰਿਕਟ ਦੇ ਵਿੱਚ ਜਿੰਨੇ ਵੀ ਭਿਖਾਰੀ ਨੇ ਉਹਨਾਂ ਦਾ ਡੀਐਨਏ, ਗੋਦੀ ਚੁੱਕੇ ਬੱਚਿਆਂ ਦਾ ਡੀਐਨਏ, ਹੋਰ ਕੁਛ ਨਾ ਕੁਛ ਜਿਹੜਾ ਹੈ ਇਹਨਾਂ ਤੇ ਸ਼ਿਕੰਜਾ ਕੱਸਿਆ ਜਾਵੇਗਾ। ਹਰ ਰੋਜ਼ ਕ੍ਰਾਈਮ ਵੱਧ ਰਹੇ ਨੇ ਔਰ ਬੈਂਕ ਡਕੈਤੀਆਂ, ਹੋਰ ਬਹੁਤ ਸਾਰੀਆਂ ਚੋਰੀਆਂ ਹੋ ਰਹੀਆਂ ਨੇ। ਕਿਤੇ ਨਾ ਕਿਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਈ ਵਾਰੀ ਤਾਰਾਂ ਇਹਨਾਂ ਲੋਕਾਂ ਨਾਲ ਜੁੜੀਆਂ ਹੁੰਦੀਆਂ ਨੇ ਔਰ ਇਸੇ ਕਰਕੇ ਇਹਨਾਂ ਦਾ ਡੀਐਨਏ ਹੋਣਾ ਬਹੁਤ ਜ਼ਰੂਰੀ ਹੈ ਔਰ ਭਿਖਾਰੀਆਂ ਦੀ ਪਹਿਚਾਣ ਹੋਣੀ ਬਹੁਤ ਜ਼ਰੂਰੀ ਹੈ। ਮੈਂ ਪਿਛਲੇ ਦਿਨੀ ਇੱਕ ਹੋਰ ਨਿਊਜ਼ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਦੇ ਕੋਲੋਂ ਪੰਜਾਬੀ ਲੋਕ ਕਿਸ ਤਰ੍ਹਾਂ ਪਰੇਸ਼ਾਨ ਨੇ। ਪੰਜਾਬ ਦੇ ਵਿੱਚ ਰਹਿ ਰਹੇ ਨੇ ਔਰ ਘਰਾਂ ਦੇ ਵਿੱਚ ਕੰਮ ਕਰਕੇ, ਖੇਤਾਂ ਦੇ ਵਿੱਚ ਕੰਮ ਕਰਕੇ, ਲੇਕਿਨ ਕੁਝ ਇੱਕ ਲੋਕ ਉਹਨਾਂ ਦੇ ਵਿੱਚ ਵੀ ਬਹੁਤ ਸਾਰੇ ਗਲਤ ਨੇ ਜਿਹੜੇ ਕਿ ਸੜਕਾਂ ਦੇ ਉੱਪਰ ਸ਼ਰੇਆਮ ਮਹੱਲਿਆਂ ਦੇ ਵਿੱਚ ਸ਼ਰਾਬ ਪੀ ਕੇ ਚੀਕਾਂ ਮਾਰਦੇ ਨੇ, ਬੀੜੀਆਂ ਪੀਂਦੇ ਨੇ, ਹੋਰ ਬਹੁਤ ਤਰ੍ਹਾਂ ਦੇ ਨਸ਼ੇ ਕਰਕੇ ਹੜਕੰਪ ਮਚਾਉਂਦੇ ਨੇ। ਉਸ ਦੇ ਨਾਲ ਪੰਜਾਬੀ ਜਿਹੜੇ ਉਹ ਕਾਫੀ ਜ਼ਿਆਦਾ ਪਰੇਸ਼ਾਨ ਨੇ। ਸੋ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦਾ ਸੀ ਇਸ ਐਪੀਸੋਡ ਦੇ ਵਿੱਚ ਕਿ ਭਿਖਾਰੀਆਂ ਦੇ ਕੀਤੇ ਹੋਏ ਐਪੀਸੋਡ ਨੂੰ ਕਿਤੇ ਨਾ ਕਿਤੇ ਸਰਕਾਰ ਨੇ ਵਾਚ ਕੀਤਾ ਹੈ ਔਰ ਉਸ ਤੋਂ ਬਾਅਦ ਹੀ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ, ਖਾਸ ਕਰਕੇ ਜਿਨ੍ਹਾਂ ਨੇ ਮੁੱਦਾ ਕਈ ਵਾਰ ਪਹਿਲਾਂ ਚੁੱਕਿਆ ਹੋਇਆ ਹੈ, ਔਰ ਉਹਨਾਂ ਸੰਸਥਾਵਾਂ ਦੀ ਵੀ ਕੋਸ਼ਿਸ਼ ਨੂੰ ਅਸੀਂ ਸਲਾਮ ਕਰਦੇ ਹਾਂ ਜਿਨ੍ਹਾਂ ਨੇ ਇੱਕ ਬਹੁਤ ਗੰਭੀਰ ਮੁੱਦਾ ਜਿਹੜਾ ਹੈ ਉਹ ਚੁੱਕਿਆ ਹੈ, ਉਹ ਵੀ ਮੁਬਾਰਕਬਾਦ ਦੇ ਪਾਤਰ ਨੇ। ਮੈਂ ਇੱਥੇ ਇਹ ਵੀ ਕਹਿਣਾ ਚਾਹੁੰਦਾ ਦੋਸਤੋ ਕਿ ਆਪਣੇ ਆਪਣੇ ਏਰੀਏ ਦੇ ਵਿੱਚ ਭਿਖਾਰੀ ਜਿੱਥੇ ਵੀ ਰਹਿੰਦੇ ਨੇ ਉਹਨਾਂ ਨੂੰ ਜ਼ਰੂਰ ਕਮ ਸੇ ਕਮ, ਕਿਉਂਕਿ ਹੋਰ ਇੱਕ ਦੋ ਦਿਨਾਂ ਤੱਕ ਆਰਡਰ ਜਿਹੜੇ ਉਹ ਆ ਜਾਣੇ ਆ ਔਰ ਡਿਸਟ੍ਰਿਕਟ ਵਾਈਜ਼ ਆਰਡਰ ਜਿਹੜੇ ਆ ਉਹ ਤਕਰੀਬਨ ਸਰਕਾਰ ਵੱਲੋਂ ਦਿੱਤੇ ਜਾ ਰਹੇ ਨੇ ਔਰ ਉਸ ਤੋਂ ਬਾਅਦ ਇਹਨਾਂ ਨੂੰ ਬਲਾਕ ਦੇ ਵਿੱਚ, ਏਰੀਏ ਦੇ ਵਿੱਚ ਕਿਸ ਤਰ੍ਹਾਂ ਡਿਸਟ੍ਰੀਬਿਊਟ ਕਰਦੇ ਆ, POSU-NAMA ਚੈਨਲ ਦੀ ਉਸ ਤੇ ਪੂਰੀ ਤਰ੍ਹਾਂ ਰਹੇਗੀ ਨਜ਼ਰ। ਮੈਂ ਇੱਕ ਵਾਰੀ ਫਿਰ ਇਸ ਚੁੱਕੇ ਹੋਏ ਕਦਮ ਨੂੰ ਬਹੁਤ ਮਤਲਬ ਸਤਿਕਾਰ ਦਿੰਦਾ, ਇਹ ਹੋਣਾ ਚਾਹੀਦਾ ਹੈ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ DNA ਹੋਣਾ ਚਾਹੀਦਾ ਹੈ। ਗੋਦੀ ਚੁੱਕੇ ਹੋਏ ਬੱਚਿਆਂ ਦੀ ਵੀ ਪਰਖ ਪਹਿਚਾਣ ਹੋ ਜਾਏਗੀ ਕਿ ਆਖਰ ਇਹ ਬੱਚੇ ਇਹਨਾਂ ਦੇ ਨੇ, ਜਾਂ ਕਈ ਵਾਰ ਬੱਚੇ ਮਿਸ ਹੈਪਨਿੰਗ ਦਾ ਸ਼ਿਕਾਰ ਹੋ ਜਾਂਦੇ ਨੇ, ਮਿਸ ਹੋ ਜਾਂਦੇ ਨੇ, ਘਰਾਂ ਦੇ ਅੱਗੋਂ ਖੇਡਦੇ ਖੇਡਦੇ ਪਤਾ ਨਹੀਂ ਕਿੱਥੇ ਗਾਇਬ ਹੋ ਜਾਂਦੇ ਨੇ। ਔਰ ਇਹ ਸਾਰਾ ਕੁਝ ਹੁਣ ਪਤਾ ਲੱਗੇਗਾ, ਹੁਣ ਬਹੁਤ ਕੁਝ ਹੋਏਗਾ। ਅਗਲਾ ਐਪੀਸੋਡ ਮੈਂ ਬਹੁਤ ਜਲਦੀ ਲੈ ਕੇ, ਜਿਸ ਦੇ ਨਾਲ ਲੋਕਾਂ ਦੇ ਨਾਲ ਗੱਲਬਾਤ ਕਰਕੇ ਮੈਂ ਐਪੀਸੋਡ ਕਰਾਂਗਾ। ਔਰ ਉਦੋਂ ਤੱਕ ਤੁਸੀਂ POSU-NAMA ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਇਸ ਐਪੀਸੋਡ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਵੀਡੀਓ ਨੂੰ ਲਾਈਕ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।